ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ, ਤੇ ਇੱਕ ਪਾਰਟੀ ਵੀਅਰ ਸੂਟ ਵੀ ਹੋਣਗੇ ਤੇ ਪਸ਼ਮੀਨੇ ਦੇ ਵਿੱਚ ਵੀ ਸੂਟ ਹੋਣਗੇ। ਦੋ ਤਰ੍ਹਾਂ ਦੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਨੌ ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਘਰ ਬੈਠੇ ਆਪਾਂ ਪ੍ਰੋਵਾਈਡ ਕਰਦੇ ਹਾਂ ਜੀ। ਤੇ ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਲੈਣੇ ਹੁੰਦੇ ਆ, ਤੁਸੀਂ ਜਦ ਮਰਜ਼ੀ ਮੰਡੇ ਟੂ ਸੈਟਰਡੇ ਸ਼ਾਪ ਤੇ ਵੀ ਆ ਸਕਦੇ ਹੋ। ਸਵੇਰੇ ਸਾਢੇ ਦਸ ਵਜੇ ਸ਼ਾਪ ਖੁੱਲ ਜਾਂਦੀ ਹੈ, ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਇਸ ਟਾਈਮ ਦੇ ਵਿੱਚ ਤੁਸੀਂ ਜਦ ਮਰਜ਼ੀ ਆ ਕੇ ਵੀ ਪਰਚੇਜ਼ਿੰਗ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤੁਸੀਂ ਹਰੇਕ ਸੂਟ ਦਾ ਆਪਾਂ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਪਰ ਜਿਹੜੀ ਪੇਮੈਂਟ ਆ ਉਹ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਇਸ ਦਾ ਪਹਿਲਾ ਸੂਟ। ਇਹ ਦੇਖੋ, ਰਸਟ ਕਲਰ ਦੇ ਵਿੱਚ ਸੂਟ ਹੈ, ਬਿਲਕੁਲ ਨਵਾਂ ਫੈਬਰਿਕ ਆਇਆ ਰਾਮਟੈਕਸ ਬ੍ਰਾਂਡ ਦਾ, ਇਹ ਟਿਸ਼ੂ ਸਿਲਕ। ਇਹ ਜਿਹੜਾ ਕ੍ਰਸ਼ ਟਿਸ਼ੂ ਹੁੰਦਾ, ਜਿਵੇਂ ਦੇਖਣ ਨੂੰ ਉਵੇਂ ਦੀ ਉਹ ਲੁੱਕ ਆ ਰਹੀ ਹੈ, ਪਰ ਇਹ ਸਿਲਕ ਦੇ ਵਿੱਚ ਹੈ। ਬਹੁਤ ਸੋਹਣਾ ਟਿਸ਼ੂ ਸਿਲਕ, ਬਹੁਤ ਹੀ ਜ਼ਿਆਦਾ ਸੌਫਟ। ਇਸ ਦੇ ਨਾਲ ਸਿਲਕ ਦੀ ਬਾਟਮ ਹੈ ਤਿੰਨ ਮੀਟਰ ਦੀ ਤੇ ਢਾਈ ਮੀਟਰ ਦੀ ਸ਼ਰਟ। ਰਾਮਟੈਕਸ ਬ੍ਰਾਂਡ ਦਾ ਸੂਟ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੈ ਜੀ ਇਹ। ਇਹ ਦੇਖੋ, ਬਹੁਤ ਪਿਆਰਾ ਇਹਦੇ ਤੇ ਵਰਕ ਹੋਇਆ, ਸਾਰਾ ਹੈਂਡ ਵਰਕ ਹੈ। ਇਹ ਪਾਰਟੀ ਵੀਅਰ ਸੂਟ ਹੈਗੇ ਅੱਜ ਦੇ ਆਪਣੇ ਰਾਮਟੈਕਸ ਬ੍ਰਾਂਡ ਦੇ। ਪੂਰਾ ਹੈਵੀ ਘੇਰਾ, ਜਿੰਨਾ ਮਰਜ਼ੀ ਤੁਸੀਂ ਇਹਦਾ ਬਣਾ ਸਕਦੇ ਹੋ। ਸਾਰਾ ਹੈਂਡ ਵਰਕ ਹੋਇਆ, ਰਾਮਟੈਕਸ ਬ੍ਰਾਂਡ ਦੇ ਸੂਟ ਹੈ, ਟਿਸ਼ੂ ਸਿਲਕ ਦੇ ਵਿੱਚ। ਕੁਝ ਡਿਫਰੈਂਟ ਅੱਜ ਹੈਗਾ ਕਨਸੈਪਟ। ਤੇ ਸਿਲਕ ਦੀ ਉਹ ਬਾਟਮ ਹੈ ਜੀ ਨਾਲ ਤਿੰਨ ਮੀਟਰ ਦੀ। ਫੁੱਲ ਫੰਕਸ਼ਨਲ ਸੂਟ ਹੈ, ਰਸਟ ਕਲਰ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ। ਇਹ ਫਰੰਟ ਤੇ ਸਾਰਾ ਇਹ ਵਰਕ ਹੋਇਆ, ਬੈਕ ਤੇ ਵੀ ਸੇਮ ਫਲਾਵਰ ਹੈ। ਇਹ ਬੈਕ ਆ ਜਾਣੀ। ਇੱਕ ਸੂਟ ਦਾ ਮੈਂ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਨੀ ਆ, ਬਾਕੀ ਫਿਰ ਇਹਦੇ ਕਲਰ ਦਿਖਾ ਦਾਂਗੇ ਤੁਹਾਨੂੰ। ਇਹ ਬੈਕ ਆ ਜਾਣੀ ਹੈ ਜੀ ਸ਼ਰਟ ਦੀ।
ਇਹ ਫਰੰਟ ਆ ਗਿਆ ਰਸਟ ਕਲਰ ਦੇ ਵਿੱਚ ਤੇ ਨਾਲ ਟਿਸ਼ੂ ਦਾ ਹੀ ਦੁਪੱਟਾ, ਬਹੁਤ ਜ਼ਿਆਦਾ ਸੌਫਟ ਦੇ ਵਿੱਚ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਪ੍ਰੋਪਰ ਲੇਸ, ਔਰਗੈਂਜ਼ਾ ਦੀ ਬਹੁਤ ਪਿਆਰੀ ਲੇਸ ਲੱਗੀ ਹੋਈ ਹੈ ਨਾਲ ਦੀ। ਉਹ ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਦੁਪੱਟਾ ਰੈਡੀ। ਕਹਿਣ ਦਾ ਮਤਲਬ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਕੋਈ ਫਿਸਲਣ ਵਾਲਾ ਨਹੀਂ ਹੈਗਾ। ਜਦੋਂ ਇਹਨੂੰ ਪਾਵਾਂਗੇ, ਇਹਦੀ ਬਹੁਤ ਪਿਆਰੀ ਲੁੱਕ ਆਣੀ ਹੈ ਜੀ। ਟਿਸ਼ੂ ਸਿਲਕ ਦੇ ਵਿੱਚ ਸੂਟ ਇਹ ਆਪਣਾ ਰਾਮਟੈਕਸ ਬ੍ਰਾਂਡ ਦੇ ਜੀ, ਰਸਟ ਕਲਰ ਦੇ ਵਿੱਚ ਆਪਣਾ ਪਹਿਲਾ ਸੂਟ। ਅਠੱਤੀ ਸੌ ਪ੍ਰਾਈਸ ਹੈ ਜੀ, ਅਠੱਤੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ, ਅਠੱਤੀ ਸੌ ਪ੍ਰਾਈਸ ਹੈ। ਹੁਣ ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇੱਕ ਸੂਟ ਆਪਾਂ ਚੰਗੀ ਤਰ੍ਹਾਂ ਐਕਸਪਲੇਨ ਕਰਤਾ। ਇਹਦੇ ਵਿੱਚ ਬੜੇ ਪਿਆਰੇ ਪਿਆਰੇ ਕਲਰ ਆ। ਨੈਕਸਟ ਹੈਗਾ ਥੋੜਾ ਪਿੰਕ ਟੋਨ ਤੇ ਹੈ, ਬੜਾ ਪਿਆਰਾ ਡਾਰਕ ਪਿੰਕ ਜਿਹਾ ਕਲਰ ਹੈ, ਮਜੰਟਾ ਤੋਂ ਵੀ ਥੋੜਾ ਡਾਰਕ ਹੁੰਦਾ ਕਾਲਸ ਤੇ, ਉਹ ਵਾਲਾ ਕਲਰ ਹੈ। ਟਿਸ਼ੂ ਸਿਲਕ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਸੂਟ ਅੱਜ ਦੇ ਸਾਰੇ, ਸਾਰਾ ਹੈਂਡ ਵਰਕ ਹੋਇਆ ਜੀ ਫਰੰਟ ਤੇ, ਕੋਈ ਲੈਂਥ ਦਾ ਇਸ਼ੂ ਨਹੀਂ, ਘੇਰਾ ਜਿੰਨਾ ਮਰਜ਼ੀ ਤੁਸੀਂ ਰੈਡੀ ਕਰ ਸਕਦੇ ਹੋ। ਸਿਲਕ ਦੀ ਤਿੰਨ ਮੀਟਰ ਦੀ ਬਾਟਮ ਹੈ ਨਾਲ। ਇਹ ਸ਼ਰਟ ਹੋ ਗਈ, ਨਾਲ ਟਿਸ਼ੂ ਸਿਲਕ ਦਾ ਹੀ ਬੜਾ ਪਿਆਰਾ ਜਿਹਾ ਦੁਪੱਟਾ, ਪੂਰੇ ਢਾਈ ਮੀਟਰ ਦਾ ਦੁਪੱਟਾ ਤੇ ਪ੍ਰੋਪਰ ਲੇਸ ਦੇ ਨਾਲ ਫਿਨਿਸ਼ਿੰਗ ਹੋਈ ਵੀ ਹੈ ਦੁਪੱਟੇ ਦੀ। ਬਹੁਤ ਪਿਆਰੀ ਲੁੱਕ ਆਣੀ ਸੂਟ ਦੀ। ਇਹ ਲੁੱਕ ਆ ਜਾਣੀ ਜੀ, ਦੇਖੋ ਕਿੰਨਾ ਪਿਆਰਾ ਸੂਟ। ਅਠੱਤੀ ਸੌ ਪ੍ਰਾਈਸ ਹੈ, ਅਠੱਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਵਾਲੇ ਇਹ ਵਾਲੇ ਸੂਟ ਰਹਿਣਗੇ। ਕਲਰ ਵੀ ਬੜੇ ਪਿਆਰੇ ਆ। ਨੈਕਸਟ ਕਲਰ ਆ ਗਿਆ ਇਹਦੇ ਚ ਆਪਣੇ ਕੋਲ ਮਸਟਰਡ ਕਲਰ ਹੈ, ਸੇਮ ਦੇ ਵਿੱਚ ਮਸਟਰਡ ਕਲਰ, ਟਿਸ਼ੂ ਸਿਲਕ ਦੇ ਵਿੱਚ ਸ਼ਰਟ ਤੇ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਨਾਲ ਤੇ ਟਿਸ਼ੂ ਸਿਲਕ ਦਾ ਹੀ ਦੁਪੱਟਾ, ਬੜਾ ਸੋਹਣਾ ਮਸਟਰਡ ਕਲਰ ਦੇ ਵਿੱਚ, ਸਾਰਾ ਹੈਂਡ ਵਰਕ ਹੋਇਆ ਤੇ ਟਿਸ਼ੂ ਸਿਲਕ ਦਾ ਹੀ ਇਸ ਦਾ ਦੁਪੱਟਾ। ਦੁਪੱਟਾ ਦੇਖੋ, ਚਾਰੇ ਪਾਸੇ ਬਹੁਤ ਪਿਆਰੀ ਲੇਸ ਲੱਗੀ ਹੋਈ ਹੈ ਦੁਪੱਟੇ ਦੇ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਇਹ ਦੁਪੱਟਾ ਆ ਗਿਆ, ਪ੍ਰੋਪਰ ਲੇਸ ਨਾਲ ਫਿਨਿਸ਼ਿੰਗ ਹੈ, ਬਹੁਤ ਪਿਆਰੀ ਲੁੱਕ।
ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠੱਤੀ ਸੌ ਪ੍ਰਾਈਸ ਹੈ ਜੀ, ਅਠੱਤੀ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ ਰਹਿਣਗੇ ਅੱਜ ਦੇ ਆਪਣੇ। ਨੈਕਸਟ ਆ ਗਿਆ, ਇਹਦੇ ਵਿੱਚ ਬੜਾ ਪਿਆਰਾ ਡਾਰਕ ਕਾਫੀ ਵਾਈਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਕਾਫੀ ਕਲਰ ਦੇ ਵਿੱਚ, ਥੋੜਾ ਮੈਰੂਨ ਟੋਨ ਦੇ ਵਿੱਚ, ਥੋੜਾ ਡਾਰਕ ਹੁੰਦਾ ਜੀ ਬਰਾਊਨ ਕਲਰ, ਬਰਾਊਨ ਵੀ ਨਹੀਂ ਕਹਿ ਸਕਦੇ, ਹੈ ਤਾਂ ਥੋੜਾ ਮੈਰੂਨ ਟੱਚ ਦੇ ਵਿੱਚ ਹੈ। ਵਾਈਨ ਕਲਰ ਨੂੰ ਥੋੜਾ ਕਾਫੀ ਜ਼ਿਆਦਾ ਡਾਰਕ ਦੇ ਵਿੱਚ ਹੈ ਵਾਈਨ ਕਲਰ, ਕਾਲਸ ਤੇ ਕਹਿਣ ਦਾ ਮਤਲਬ ਹੈ। ਇਹ ਸ਼ਰਟ ਹੋ ਗਈ, ਸਾਰਾ ਹੈਂਡ ਵਰਕ, ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ। ਸਿਲਕ ਦੀ ਬਾਟਮ ਨਾਲ ਟਿਸ਼ੂ ਸਿਲਕ ਦੀ ਸ਼ਰਟ ਤੇ ਨਾਲ ਟਿਸ਼ੂ ਸਿਲਕ ਦਾ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੈ ਜੀ ਫੁੱਲ ਲੈਂਥ ਦੇ ਵਿੱਚ ਤੇ ਬਹੁਤ ਪਿਆਰੀ ਚੜਾਈ ਹੈ ਤੇ ਨਾਲ ਦੀ ਸੇਮ ਬਾਟਮ ਦੇ ਨਾਲ ਦੀ ਲੇਸ ਲਗਾ ਕੇ ਔਰਗੈਂਜ਼ਾ ਬਰੀਕ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਅਠੱਤੀ ਸੌ ਪ੍ਰਾਈਸ ਹੈ, ਅਠੱਤੀ ਸੌ ਪ੍ਰਾਈਸ ਦੇ ਨਾਲ ਆਪਣੇ। ਇਹ ਮੈਂ ਚਾਰ ਸੂਟ ਤੁਹਾਨੂੰ ਪਾਰਟੀ ਵੀਅਰ ਸੂਟ ਦਿਖਾਏ ਆ ਰਾਮਟੈਕਸ ਬ੍ਰਾਂਡ ਦੇ, ਹੁਣ ਪਸ਼ਮੀਨੇ ਦੇ ਸੂਟ ਦਿਖਾਵਾਂਗੇ। ਪਹਿਲਾਂ ਡਾਰਕ ਚਾਰਟ ਦਿਖਾ ਦਿੰਨੀ ਆ ਮੈਂ ਤੁਹਾਨੂੰ, ਫਿਰ ਲਾਈਟ ਕਲਰ ਦੇ ਵਿੱਚ ਵੀ ਦਿਖਾਵਾਂਗੇ। ਹਰ ਇੱਕ ਏਜ ਦੇ ਅੱਜ ਆਪਾਂ ਸੂਟ ਲੈ ਕੇ ਆਏ ਆ ਪਸ਼ਮੀਨੇ ਦੇ ਵੀ, ਕਿਉਂਕਿ ਲਾਈਟ ਡਾਰਕ ਦੋਨੋਂ ਤਰ੍ਹਾਂ ਦੇ। ਇਹ ਦੇਖੋ, ਪਿਓਰ ਪਸ਼ਮੀਨੇ ਦਾ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ, ਬਹੁਤ ਪੂਰੇ ਗਰਮ ਦੇ ਵਿੱਚ ਹੈ ਜੀ ਸੂਟ। ਬਲੈਕ ਕਲਰ ਹੈ ਤੇ ਸੈਂਟਰ 'ਚ ਤੁਸੀਂ ਦੇਖ ਸਕਦੇ ਹੋ ਪਲੇਨ ਪੈਚ ਲਗਾ ਕੇ ਇਹ ਸਾਰਾ ਵਰਕ ਕੀਤਾ ਹੋਇਆ ਬਰੀਕੀ ਥ੍ਰੈਡ ਦੇ ਨਾਲ। ਬਲੈਕ ਕਲਰ ਸੂਟ ਦਾ ਸਾਰਾ ਵਰਕ ਹੈ ਜੀ ਜਿਹੜਾ ਸੈਂਟਰ 'ਚ ਤੁਹਾਨੂੰ ਦਿਖ ਰਿਹਾ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਨਾਲ ਹੈਗੀ ਹੈ ਸੈਲਫ ਦੇ ਵਿੱਚ ਹੀ ਪਲੇਨ ਬਾਟਮ। ਤਿੰਨ ਮੀਟਰ ਦੀ ਪਸ਼ਮੀਨੇ ਦੀ ਬਾਟਮ ਹੈ ਜੀ, ਨਾਲ ਮੈਚਿੰਗ ਸੂਟ ਹੈ ਪਸ਼ਮੀਨੇ ਦਾ, ਵਿਦਆਊਟ ਲਾਈਨਿੰਗ ਬਣਨਾ। ਇਹ ਲੁੱਕ ਆ ਜਾਣੀ ਹੈ। ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ, ਨਾਲ ਦੀ ਉਹ ਲੇਸ ਲੱਗੀ ਹੋਈ ਹੈ। ਚਨੌਨ ਦਾ ਦੁਪੱਟਾ ਵਧੀਆ ਫੰਕਸ਼ਨ ਚ ਆਪਾਂ ਵੀਅਰ ਕਰ ਸਕਦੇ ਹਾਂ। ਬਹੁਤ ਸੋਹਣਾ ਜਿਹੜਾ ਵਰਕ ਹੈ ਉਹ ਹੀ ਬਹੁਤ ਪਿਆਰਾ ਹੋਇਆ ਜੀ ਇਹਦੇ ਤੇ ਵਰਕ। ਅਠਾਈ ਸੌ ਪ੍ਰਾਈਸ ਹੈ ਸੂਟ ਦਾ, ਅਠਾਈ ਸੌ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਇਹ ਵਾਲਾ ਸੂਟ। ਤੇ ਇਹਦੇ ਮੈਂ ਤੁਹਾਨੂੰ ਹੁਣ ਕਲਰ ਦਿਖਾਣੀ ਹੈ। ਇਹਦੇ ਵਿੱਚ ਹੈਗਾ ਵਾਈਨ ਜਿਹਾ ਕਲਰ ਹੈ, ਵਾਈਨ ਵੀ ਨਹੀਂ ਕਹਿ ਸਕਦੇ, ਕਾਫੀ ਕਲਰ ਹੈ ਜੀ ਇਹ, ਕਿਉਂਕਿ ਅੱਜ ਕੱਲ ਕਲਰ ਹੀ ਬਹੁਤ ਡਿਫਰੈਂਟ ਆ ਰਹੇ ਆ, ਆਪ ਨੂੰ ਦੱਸਣ ਚ ਕਨਫਿਊਜ਼ਨ ਹੋ ਜਾਂਦੀ ਹੈ ਵੀ ਕਲਰ ਕਿਹੜਾ ਕਹੀਏ। ਕਾਫੀ ਕਲਰ ਦੇ ਵਿੱਚ ਹੈ ਜੀ, ਸਾਰਾ ਵਰਕ ਸੇਮ ਜਿਹੜਾ ਮੈਂ ਬਲੈਕ ਤੇ ਤੁਹਾਨੂੰ ਦਿਖਾਇਆ, ਸੈਂਟਰ 'ਚ ਇਹ ਸਾਰਾ ਵਰਕ ਕੀਤਾ ਹੋਇਆ, ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ, ਨਾਲ ਸੈਲਫ ਦੇ ਵਿੱਚ ਬਾਟਮ ਹੈ ਤਿੰਨ ਮੀਟਰ ਦੀ।
ਤੇ ਚਨੌਨ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਕਲਰ। ਗ੍ਰੀਨ ਕਲਰ ਸਾਰਾ ਵਰਕ ਸੇਮ ਦੇ ਵਿੱਚ ਹੀ। ਪਹਿਲਾਂ ਬਲੈਕ ਦਿਖਾਇਆ, ਫਿਰ ਕਾਫੀ ਕਲਰ ਦਿਖਾਇਆ, ਹੁਣ ਹੈਗਾ ਗ੍ਰੀਨ ਕਲਰ, ਸੇਮ ਸੂਟ, ਚਨੌਨ ਦਾ ਦੁਪੱਟਾ ਨਾਲ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰਾ ਸੂਟ, ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬਲੂ ਕਲਰ। ਬਲੂ ਕਲਰ ਹੈ, ਸਾਰਾ ਵਰਕ ਸੈਂਟਰ 'ਚ ਦੇਖ ਸਕਦੇ ਹੋ ਤੁਸੀਂ, ਸਾਰਾ ਇਹ ਵਰਕ ਕੀਤਾ ਹੋਇਆ, ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਮੈਚਿੰਗ ਬਾਟਮ ਸੈਲਫ ਦੇ ਵਿੱਚ ਨਾਲ ਤਿੰਨ ਮੀਟਰ ਦੀ ਪਿਓਰ ਪਸ਼ਮੀਨੇ ਦਾ ਸੂਟ ਹੈ, ਵਿਦਆਊਟ ਲਾਈਨਿੰਗ ਬਣਨਾ, ਰਾਮਟੈਕਸ ਬ੍ਰਾਂਡ ਦਾ। ਚਨੌਨ ਦਾ ਦੁਪੱਟਾ ਨਾਲ ਪ੍ਰੋਪਰ ਲੇਸ ਦੇ ਨਾਲ ਫਿਨਿਸ਼ਿੰਗ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਡਾਰਕ ਕਲਰ 'ਚ ਦਿਖਾਏ ਆ, ਹੁਣ ਥੋੜੇ ਸੋਬਰ ਕਲਰ 'ਚ ਦਿਖਾਵਾਂਗੇ। ਨਾ ਤਾਂ ਜ਼ਿਆਦਾ ਲਾਈਟ ਹੈ, ਨਾ ਜ਼ਿਆਦਾ ਡਾਰਕ, ਜਿਨ੍ਹਾਂ ਨੂੰ ਐਵੇਂ ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ ਜਾਂ ਫਿਰ ਥੋੜਾ ਜਿਹਾ ਲਾਈਟ ਕਲਰ ਹੀ ਪਸੰਦ ਹੈ। ਇਹ ਹੈਗਾ ਪਸ਼ਮੀਨੇ ਦਾ ਸੂਟ, ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹ, ਤਿੰਨ ਮੀਟਰ ਦੀ ਬਾਟਮ ਹੈ। ਵਰਕ ਦੇਖੋ ਕਿੰਨਾ ਪਿਆਰਾ ਸੂਟ ਦਾ, ਇਹ ਸੈਂਟਰ 'ਚ ਇਹ ਸਾਰਾ ਵਰਕ ਕੀਤਾ ਹੋਇਆ, ਸਾਰਾ ਆਰੀ ਵਰਕ ਹੈ ਹੈਂਡ ਦੇ ਵਿੱਚ। ਇਹ ਵਧੀਆ ਫੰਕਸ਼ਨ 'ਚ ਤੁਸੀਂ ਵੀਅਰ ਕਰ ਸਕਦੇ ਹੋ ਸੂਟ। ਜਿਨ੍ਹਾਂ ਦਾ ਹੈਵੀ ਨਾਪ ਹੈ, ਤੁਸੀਂ ਪੂਰਾ ਘੇਰਾ ਜਿੰਨਾ ਮਰਜ਼ੀ ਇਹਦਾ ਬਣਾ ਸਕਦੇ ਹੋ ਸੂਟ ਦਾ। ਜਿਹੜਾ ਬੈਕ ਤੇ ਹੈਗੀ ਆ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਉਹ ਬਾਟਮ ਹੈ ਨਾਲ ਨਾਲ ਮੈਚਿੰਗ ਪਲੇਨ ਬਾਟਮ ਹੈ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਕੀਤੀ ਹੋਈ ਹੈ। ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਹੈ ਜੀ ਇਹ ਸੂਟ ਦਾ ਵੀ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ ਬੜਾ ਸੋਹਣਾ ਪੀਚ ਜਿਹਾ ਕਲਰ ਹੈ, ਥੋੜਾ ਡਾਰਕ ਪੀਚ ਕਲਰ, ਬਦਾਮੀ ਟੋਨ ਤੇ। ਇਹ ਸਾਰਾ ਵਰਕ ਕੀਤਾ ਹੋਇਆ ਸੈਂਟਰ 'ਚ, ਆਰੀ ਵਰਕ ਹੈ ਹੈਂਡ ਦੇ ਵਿੱਚ, ਘੇਰੇ ਤੇ ਵੀ ਪੂਰਾ ਹੈਵੀ ਵਰਕ ਹੈ। ਪਸ਼ਮੀਨੇ ਦੀ ਬਾਟਮ ਹੈ ਨਾਲ, ਤਿੰਨ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਬਾਟਮ ਤੇ ਚਨੌਨ ਦਾ ਦੁਪੱਟਾ। ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ। ਨੈਕਸਟ ਹੈਗਾ ਇਹਦੇ ਵਿੱਚ skin colour, light golden colour ਹੈ।
ਗੋਲਡਨ ਕਲਰ ਦੇ ਵਿੱਚ। ਇਹ ਦੇਖੋ, ਸਾਰਾ ਬੜੇ ਪਿਆਰੇ ਸਰਦਾਰੀ ਸੂਟ, ਸਾਰਾ ਹੈਂਡ ਵਰਕ ਹੋਇਆ, ਸੈਂਟਰ 'ਚ ਆਰੀ ਵਰਕ, ਘੇਰੇ ਤੇ ਵੀ ਹੈਵੀ ਵਰਕ ਹੈ। ਤਿੰਨ ਮੀਟਰ ਦੀ ਸ਼ਰਟ, ਚਨੌਨ ਦਾ ਦੁਪੱਟਾ ਨਾਲ ਪੂਰਾ ਢਾਈ ਮੀਟਰ ਦਾ। ਬਹੁਤ ਪਿਆਰਾ ਸੂਟ ਹੈ, ਸਰਦਾਰੀ ਸੂਟ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਜਿਹਾ ਗ੍ਰੀਨ ਟੋਨ ਤੇ ਹੈ, ਪਿਸਤਾ ਗ੍ਰੀਨ ਕਲਰ। ਪਿਸਤਾ ਗ੍ਰੀਨ ਕਲਰ ਦੇ ਵਿੱਚ ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ। ਸੈਂਟਰ 'ਚ ਜਿਹੜਾ ਤੁਸੀਂ ਇਹ ਵਾਲਾ ਦੇਖ ਰਹੇ ਹੋ, ਸਾਰਾ ਆਰੀ ਵਰਕ ਹੋਇਆ ਹੈਂਡ ਦੇ ਵਿੱਚ। ਦੇਖੋ, ਸਾਰਾ ਆਰੀ ਵਰਕ ਹੈ, ਘੇਰੇ ਤੇ ਵੀ ਹੈਵੀ ਹੈਂਡ ਵਰਕ, ਇਹ ਸਾਰਾ ਵਰਕ ਕੀਤਾ ਹੋਇਆ। ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਮੈਚਿੰਗ ਬਾਟਮ ਨਾਲ ਤੇ ਚਨੌਨ ਦਾ ਦੁਪੱਟਾ। ਇਹ ਦੇਖੋ, ਚਨੌਨ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਸਾਰੇ, ਅਠਾਈ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.